ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 9ਵਾਂ ਤਿਕੋਣਮਿਤੀ ਦੇ ਕੁਝ ਉਪਯੋਗ, ਅਭਿਆਸ ਨੰਬਰ 9.1 ਤੇ ਇਸ ਅਭਿਆਸ ਦੇ ਅਗਲੇ ਦੋ ਸਵਾਲ 11ਵਾਂ ਅਤੇ 12ਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ 10ਵੀਂ ਜਮਾਤ ਦੀ ਜਾਂ ਹੋਰ ਵਿਸ਼ੇ ਦੀਆਂ ਵੀ ਪਲੇਲਿਸਟਾਂ ਹੈਗੀਆਂ ਨੇ। ਤੁਸੀਂ ਚੈਨਲ ਤੇ ਜਾ ਕੇ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ 10th math notes, ਇੱਕ ਹੈਗੀ ਹੈ 10th science, ਇੱਕ ਹੈਗੀ ਹੈ 10th English MCB, ਇੱਕ ਹੈਗੀ ਹੈ 10th English literature, ਇੱਕ ਹੈਗੀ ਹੈ 10th grammar, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਦੇਖੀਏ ਬੱਚਿਓ ਹੁਣ ਅਗਲਾ ਸਵਾਲ। ਕਹਿੰਦੇ ਸਵਾਲ ਹੈ 11ਵਾਂ, ਕਹਿੰਦੇ ਇੱਕ ਨਹਿਰ ਦੇ ਇੱਕ ਤੱਟ ਤੇ, ਮਤਲਬ ਜੋ ਕੰਢਾ ਹੁੰਦਾ ਹੈ, ਇੱਕ ਨਹਿਰ ਦੇ ਕੰਢੇ ਤੇ ਇੱਕ ਟੀਵੀ ਟਾਵਰ ਸਿੱਧਾ ਖੜਾ ਹੈ। ਸੋ ਇਹਨਾਂ ਕੀ ਹੈ, ਇਹ ਨਦੀ ਦਾ ਕੰਢਾ ਵੀ, ਸੋ ਇਹ ਟਾਵਰ ਖੜੀ ਹੈ, ਠੀਕ ਹੈ। ਟਾਵਰ ਦੇ ਠੀਕ ਸਾਹਮਣੇ ਦੂਸਰੇ ਤੱਟ ਤੇ ਇੱਕ ਹੋਰ ਬਿੰਦੂ ਤੋਂ ਟਾਵਰ ਦੇ ਸਿਖਰ ਦਾ ਉਚਾਨ ਕੋਣ 60 ਡਿਗਰੀ ਹੈ। ਸੋ 60 ਡਿਗਰੀ ਇੱਥੇ ਬਣਦਾ ਹੈ ਨਾ ਕਿ ਨਹਿਰ ਦਾ ਦੂਜਾ ਕੰਢਾ ਸੀ ਹੋ ਗਿਆ ਤੇ ਇੱਥੋਂ ਦੀ ਸਿਖਰ ਦਾ, ਟਾਵਰ ਦੇ ਸਿਖਰ ਦਾ ਉਚਾਨ ਕੋਣ 60 ਡਿਗਰੀ ਹੈ। ਕਿਸੇ ਤੱਟ ਤੋਂ ਇਸ ਬਿੰਦੂ ਤੋਂ 20 ਮੀਟਰ ਦੂਰ, ਇਸੇ ਤੱਟ ਤੋਂ ਇਹ ਵਾਲਾ ਤੱਟ ਹੈਗਾ, ਇਹ ਤੋਂ 20 ਮੀਟਰ ਦੂਰ ਅਤੇ ਇਸ ਬਿੰਦੂ ਨੂੰ ਮੀਨਾਰ ਦੇ ਆਧਾਰ ਬਿੰਦੂ ਨਾਲ ਮਿਲਾਉਣ ਵਾਲੀ ਰੇਖਾ ਤੇ ਸਥਿਤ ਇੱਕ ਹੋਰ ਬਿੰਦੂ ਤੋਂ ਟਾਵਰ ਦੇ ਸਿਖਰ ਦਾ ਉਚਾਨ ਕੋਣ 30 ਡਿਗਰੀ ਹੈ। ਟਾਵਰ ਦੀ ਉਚਾਈ ਅਤੇ ਨਹਿਰ ਦੀ ਚੌੜਾਈ ਪਤਾ ਕਰੋ। ਸੋ ਬੱਚੇ ਹੁਣ ਚਿੱਤਰ ਬਣਾ ਲਿਆ ਆਪਾਂ, ਦੇਖੋ ਚਿੱਤਰ ਦਿੱਤਾ ਹੀ ਹੋਇਆ, ਸੱਚ ਬਣਾਉਣ ਦੀ ਲੋੜ ਹੀ ਨਹੀਂ। ਸੋ ਚਿੱਤਰ ਦਾ ਥੋੜਾ ਅਸੀਂ ਸੰਖੇਪ ਦੇ ਵਿੱਚ ਵੇਰਵਾ ਦੇ ਦਿੰਦੇ ਹਾਂ ਤਾਂ ਕਿ ਗੱਲ ਸਾਨੂੰ ਸਮਝ ਆ ਜਾਏ। ਚਿੱਤਰ ਮੁਤਾਬਕ BC ਨਹਿਰ ਹੈ, ਇਹ BC ਇਹ ਨਹਿਰ ਹੈਗੀ ਹੈ ਅਤੇ AB TV tower ਹੈ, AB ਇਹ ਟੀਵੀ ਟਾਵਰ ਹੈ। ਬਿੰਦੂ D ਤੋਂ ਟਾਵਰ ਦੇ ਸਿਖਰ ਦਾ ਉਚਾਨ ਕੋਣ ADB 30 degree ਹੈ। ਸੋ ADB ਇਹ 30 ਡਿਗਰੀ ਹੈ ਇੱਥੇ ਤੱਕ, ਹੈ ਨਾ। ਅਤੇ ਬਿੰਦੂ C ਤੋਂ ਉਚਾਨ ਕੋਣ ACB ਇਹ 60 ਡਿਗਰੀ ਹੈ। DC 20 metre ਹੈ। BC ਅਤੇ AB ਪ੍ਰਸ਼ਨ ਚਿੰਨ੍ਹ, ਭਾਵ BC ਪਤਾ ਕਰਨਾ ਹੈ ਕਿੰਨਾ ਤੇ AB ਪਤਾ ਕਰਨਾ ਕਿੰਨਾ ਹੈ। AB ਦੀ ਉਚਾਈ, BC ਦੀ ਚੌੜਾਈ। ਸੋ ਮੰਨ ਲਓ CB ਬਰਾਬਰ ਜਾਂ BC ਬਰਾਬਰ ਜਾਂ CB ਜਾਂ BC ਇੱਕੋ ਗੱਲ ਹੈ, ਇਹਨੂੰ X ਮੰਨ ਲਿਆ ਕੰਮ ਸੌਖਾ ਕਰਨ ਲਈ, ਲਿਖਣ ਲਈ, ਠੀਕ ਹੈ। ਆਓ ਦੇਖੀਏ ਹੁਣ ਤ੍ਰਿਭੁਜ ADB ਵਿੱਚ, ADB ਵਿੱਚ tan ADB, tan ਕੋਣ ਕਿਹਦੇ ਬਰਾਬਰ ਹੁੰਦਾ ਹੈ? ਸਨਮੁਖ ਭੁਜਾ ਬਟਾ ਲਾਗਵੀਂ ਭੁਜਾ। ਸਨਮੁਖ ਭੁਜਾ AB ਹੈਗੀ ਹੈ, ਲਾਗਵੀਂ ਭੁਜਾ BD ਹੈਗੀ ਹੈ, AB ਬਟਾ BD। ਸੋ AB ਕਿਹਦੇ ਬਰਾਬਰ ਹੋ ਜਾਏਗਾ? Tan ADB ਗੁਣਾ BD। ਸੋ ਇਹ ਹੋ ਗਿਆ। ਸੋ ਇਹ ਕਿੰਨਾ ਹੈ ਬੱਚੋ? Tan ਆਪਣਾ BD ਕਿੰਨਾ ਹੈਗਾ? ਇਹ 20 ਹੈਗਾ ਇਹ x ਹੈਗਾ। ਸੋ 20 ਜਮਾ x ਹੋ ਗਿਆ BD। ਸੋ 20 ਜਮਾ x ਗੁਣਾ tan 30 degree ਹੈਗਾ, ਇਹ ਵਾਲਾ 30 ਡਿਗਰੀ ਹੈ ਨਾ। ਤੇ tan t ਕਿਹਦੇ ਬਰਾਬਰ ਹੁੰਦਾ? 1 ਬਟਾ ਵਰਗਮੂਲ 3। ਸੋ AB ਬਰਾਬਰ 20 ਜਮਾ x ਬਟਾ ਵਰਗਮੂਲ 3, ਇਹਨੂੰ ਨੰਬਰ ਦੇ ਦਿੱਤਾ 1। ਹੁਣ ਤ੍ਰਿਭੁਜ ACB ਵਿੱਚ, ਇਹ ਵਾਲਾ ਤ੍ਰਿਭੁਜ ACB ਵਿੱਚ ਫਿਰ tan ACB ਬਰਾਬਰ AB ਬਟਾ ਸਨਮੁਖ ਭੁਜਾ ਬਟਾ ਲਾਗਵੀਂ ਭੁਜਾ BC ਹੋ ਗਈ। ਹੁਣ AB ਬਰਾਬਰ BC tan ACB, BC ਹੈਗਾ x ਅਸੀਂ ਮੰਨਿਆ tan 60 degree. ਹੁਣ 60 ਡਿਗਰੀ tan 60 ਕਰਨਾ ਹੁੰਦਾ ਵਰਗਮੂਲ 3 ਹੁੰਦਾ। ਸੋ x ਗੁਣਾ ਵਰਗਮੂਲ 3 ਬਰਾਬਰ ਇਹਨੂੰ 2 ਨੰਬਰ ਦੇ ਦਿੱਤਾ। ਹੁਣ ਬੱਚਿਓ ਦੇਖੋ, ਖੱਬੇ ਪਾਸੇ ਇਹ ਵੀ AB ਹੈਗਾ, ਇੱਥੇ ਵੀ ਖੱਬੇ ਪਾਸੇ AB ਹੈਗਾ। ਸੋ ਜਦੋਂ ਦੋ ਸਮੀਕਰਨ ਹੋਣ, ਇੱਕ ਪਾਸਾ ਇੱਕੋ ਹੀ ਹੋਵੇ ਤੇ ਦੂਜੇ ਪਾਸੇ ਬਰਾਬਰ ਹੋ ਜਾਂਦੇ ਨੇ। ਸੋ 1 ਅਤੇ 2 ਤੋਂ ਪ੍ਰਾਪਤ ਹੁੰਦਾ ਹੈ ਵਰਗਮੂਲ x ਵਰਗਮੂਲ 3 ਬਰਾਬਰ 20 ਜਮਾ x ਬਟਾ ਵਰਗਮੂਲ 3। ਭਾਵ ਇਹ ਸੱਜਾ ਪਾਸਾ ਤੇ ਇਹਦਾ ਇਹ ਸੱਜਾ ਪਾਸਾ, ਇਹ ਦੋਨੋਂ ਬਰਾਬਰ ਹੋ ਗਏ। ਠੀਕ ਹੈ ਜੀ। ਅੱਗੇ ਹੁਣ ਥੋੜ੍ਹਾ ਇਹਨੂੰ ਸਰਲ ਕਰੀਏ। ਸੋ 1 ਅਤੇ 2 ਤੋਂ ਫਿਰ ਪ੍ਰਾਪਤ ਹੁੰਦਾ, ਮੈਂ ਫਿਰ ਦੁਬਾਰਾ ਲਿਖ ਲਿਆ। ਹੁਣ ਤਿਰਛਾ ਗੁਣਨਫਲ ਕਰਾਂਗੇ, ਇਹ ਇੱਥੇ ਚਲਾ ਜਾਏਗਾ। ਸੋ x ਗੁਣਾ ਵਰਗਮੂਲ 3 ਫਿਰ ਵਰਗਮੂਲ 3 ਬਰਾਬਰ 20 ਜਮਾ x। ਹੁਣ ਵਰਗਮੂਲ 3 ਗੁਣਾ ਵਰਗਮੂਲ 3 ਹੋ ਗਿਆ 3। ਸੋ 3 ਗੁਣਾ x ਹੋ ਗਿਆ 3x ਤੇ ਬਰਾਬਰ 20 ਜਮਾ x। X ਖੱਬੇ ਪਾਸੇ ਆ ਕੇ ਘਟਾ x ਹੋ ਗਿਆ, 3x ਘਟਾ x ਬਰਾਬਰ 20। 3x ਚੋਂ ਇੱਕ x ਗਿਆ 2x, ਸੋ x ਬਰਾਬਰ ਹੋ ਗਿਆ 20 ਬਟਾ 2 ਬਰਾਬਰ 10। ਸੋ x ਕੀ ਸੀਗਾ? BC, ਨਹਿਰ ਦੀ ਚੌੜਾਈ। ਇਸ ਤਰ੍ਹਾਂ ਨਹਿਰ ਦੀ ਚੌੜਾਈ BC ਬਰਾਬਰ x ਬਰਾਬਰ 10 ਮੀਟਰ, ਇੱਕ ਜਵਾਬ ਆ ਗਿਆ। ਹੁਣ x ਦਾ ਮੁੱਲ 2 ਵਿੱਚ ਭਰ ਕੇ, 2 ਕਿਹਦੇ ਬਰਾਬਰ ਸੀ ਬੱਚਿਓ? X ਵਰਗਮੂਲ 3। ਸੋ AB ਬਰਾਬਰ x ਗੁਣਾ ਵਰਗਮੂਲ 3। ਠੀਕ ਹੈ। ਸੋ x ਕਿੰਨਾ? 10। ਸੋ 10 ਵਰਗਮੂਲ 3 ਸਾਡਾ ਜਵਾਬ ਆ ਗਿਆ। ਇਸ ਤਰ੍ਹਾਂ ਟੀਵੀ ਟਾਵਰ ਦੀ ਉਚਾਈ 10 ਗੁਣਾ ਵਰਗਮੂਲ 3 ਮੀਟਰ ਹੈ। ਆਓ ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਹੈ ਸਾਡਾ, 7 ਮੀਟਰ ਉੱਚੀ ਇਮਾਰਤ ਦੇ ਸ਼ਿਖਰ ਤੋਂ ਇੱਕ ਕੇਬਲ ਟਾਵਰ ਦੇ ਸ਼ਿਖਰ ਦਾ ਉਚਾਨ ਕੋਣ 60 ਡਿਗਰੀ ਹੈ ਅਤੇ ਇਸ ਦੇ ਪੈਰ ਦਾ ਨਿਵਾਣ ਕੋਣ 45 ਡਿਗਰੀ ਹੈ। ਟਾਵਰ ਦੀ ਉਚਾਈ ਪਤਾ ਕਰੋ। ਸੋ ਬੱਚਿਓ, ਹੁਣ ਇੱਥੇ ਚਿੱਤਰ ਨਹੀਂ ਦਿੱਤਾ, ਚਿੱਤਰ ਅਸੀਂ ਸਵਾਲ ਨੂੰ ਦੇਖ ਕੇ, ਪੜ੍ਹ ਕੇ, ਸਮਝ ਕੇ ਫਿਰ ਅਸੀਂ ਖਿੱਚਣਾ। ਸੋ ਦੋ ਚੀਜ਼ਾਂ ਨੇ, ਇੱਕ ਇਮਾਰਤ ਹੈਗੀ ਹੈ ਤੇ ਇੱਕ ਸਾਡੇ ਕੋਲ ਟਾਵਰ ਹੈਗੀ ਹੈ। ਸੋ ਗੱਲ ਸੁਣ ਕੇ ਸਾਫ਼ ਪਤਾ ਲੱਗਦਾ ਕਿ ਟਾਵਰ ਹੈਗੀ ਇਮਾਰਤ ਤੋਂ ਉੱਚੀ ਹੋਏਗੀ, ਤਾਂ ਹੀ ਉਹਦੇ ਨਿਵਾਣ ਕੋਣ ਦੀ ਗੱਲ ਕਰ ਰਿਹਾ। ਸੋ ਚਿੱਤਰ ਮੁਤਾਬਕ AB 7 metre ਉੱਚੀ ਇਮਾਰਤ ਹੈ, AB 7 metre ਉੱਚੀ ਇਮਾਰਤ ਹੈ, ਜਿਸ ਦੇ ਸ਼ਿਖਰ A ਤੋਂ, ਸ਼ਿਖਰ ਇਹਦਾ ਸ਼ਿਖਰ A ਹੋ ਗਿਆ, ਤੋਂ ਕੇਬਲ ਟਾਵਰ CD ਦੇ ਸ਼ਿਖਰ C ਦਾ ਉਚਾਨ ਕੋਣ, ਇੱਥੋਂ ਦੀ ਕੋਣ ਤੋਂ ਇਹ ਜਿਹੜਾ ਹੈਗਾ ਇਹ ਵਾਲਾ ਕੋਣ, ਇਹ ਕਿੰਨਾ? 60 ਡਿਗਰੀ ਹੈ। ਠੀਕ ਹੈ, CAE। ਅਤੇ ਟਾਵਰ ਦੇ ਪੈਰ D ਦਾ ਨਿਵਾਣ ਕੋਣ, ਇਹ ਟਾਵਰ ਦਾ ਪੈਰ ਹੋ ਗਿਆ D, ਇਹਦਾ ਨਿਵਾਨ ਕੋਣ। ਸੋ ਦ੍ਰਿਸ਼ਟੀ ਰੇਖਾ ਇਹ ਬਣ ਜਾਏਗੀ, ਇੱਥੋਂ ਦੀ ਦੇਖ ਰਹੇ ਪਏ ਹਾਂ ਖੜੇ ਹੋ ਕੇ। ਸੋ ਇਹ ਹੋ ਗਿਆ 45 ਡਿਗਰੀ। ਠੀਕ ਹੈ ਜੀ। ਹੁਣ CD ਜਿਹੜਾ ਹੈ ਉਹ ਅਸੀਂ ਪਤਾ ਲਗਾਉਣਾ ਹੈ CD। ਆਓ ਦੇਖੀਏ ਹੁਣ ਹੱਲ। ਪਹਿਲਾ ਤਾਂ ਹੈਗਾ DE ਬਰਾਬਰ AB, ਜਿਹੜੇ ਇੱਥੇ ਜੋੜਾਂਗੇ ਇਹਨੂੰ। ਸੋ DE ਜਿਹੜਾ ਹੈਗਾ ਉਹ AB ਦੇ ਬਰਾਬਰ ਹੋਏਗਾ, ਭਾਵ DE ਵੀ 7 ਮੀਟਰ ਦੇ ਬਰਾਬਰ ਹੋਏਗਾ। ਠੀਕ ਹੈ ਜੀ। ਹੁਣ ਤ੍ਰਿਭੁਜ DAE ਵਿੱਚ, DAE ਦੇ ਵਿੱਚ cot DAE ਲਾਗਵੀਂ ਭੁਜਾ ਬਟਾ ਸਨਮੁਖ ਭੁਜਾ, ਲਾਗਵੀਂ ਭੁਜਾ AE ਹੈਗੀ ਹੈ, ਸਨਮੁਖ ਭੁਜਾ DE ਹੈਗੀ ਹੈ। ਸੋ AE ਬਟਾ DE। ਸੋ ਦੁਬਾਰਾ ਫੇਰ ਇੱਥੇ ਲਿਖ ਦਿੱਤਾ ਮੈਂ AE ਬਟਾ DE। ਸੋ AE ਕਿਹਦੇ ਬਰਾਬਰ ਹੋ ਗਿਆ? AE ਬਰਾਬਰ DE ਗੁਣਾ cot DAE। ਸੋ DE ਗੁਣਾ cot 45 degree, cot 45 degree ਦਾ ਮੁੱਲ ਕਿੰਨਾ ਹੁੰਦਾ ਹੈ? 1। ਸੋ DE ਗੁਣਾ 1 ਭਾਵ DE। ਇਹਦਾ ਮਤਲਬ ਕੀ ਹੈ ਕਿ AE ਬਰਾਬਰ DE। ਸੋ AE ਬਰਾਬਰ ਵੀ 7 ਮੀਟਰ ਹੋ ਗਿਆ, ਕਿਉਂਕਿ AE ਜਿਹੜਾ ਹੈਗਾ ਉਹ ਕਿਹਦੇ ਬਰਾਬਰ ਹੈ? ਉਹ DE ਦੇ ਬਰਾਬਰ ਹੈ, ਤੇ DE ਕਿਹਦੇ ਬਰਾਬਰ ਹੈ? AB ਦੇ ਬਰਾਬਰ ਹੈ। ਭਾਵ AE ਜਿਹੜਾ ਹੈ ਉਹ 7 ਮੀਟਰ ਹੈ। ਹੁਣ CAE ਵਿੱਚ, CAE ਆਪਣਾ ਉੱਪਰਲਾ ਤ੍ਰਿਭੁਜ, CAE ਦੇ ਵਿੱਚ ਉੱਪਰਲਾ ਤ੍ਰਿਭੁਜ ਲਵਾਂਗੇ, tan CAE ਸਨਮੁਖ ਭੁਜਾ ਬਟਾ ਲਾਗਵੀਂ ਭੁਜਾ, ਭਾਵ CE ਬਟਾ AE, C ਬਟਾ AE। ਸੋ C ਕਿਹਦੇ ਬਰਾਬਰ ਹੋ ਜਾਏਗਾ? AE ਗੁਣਾ tan CAE। ਸੋ AE tan 60 degree. ਸੋ AE ਕਿੰਨਾ? 7 ਤੇ ਵਰਗਮੂਲ 3 tan 60 degree ਦਾ ਮੁੱਲ ਹੈਗਾ। ਸੋ CE ਬਰਾਬਰ ਹੋ ਗਿਆ 7 ਗੁਣਾ ਵਰਗਮੂਲ 3 ਮੀਟਰ। ਹੁਣ ਸਾਨੂੰ CD ਚਾਹੀਦਾ ਨਾ, ਸੋ CD ਬਰਾਬਰ CE ਜਮਾ DE। ਸੋ CE ਜਮਾ DE। ਸੋ CE ਕਿੰਨਾ ਹੈ? 7 ਵਰਗਮੂਲ 3 ਤੇ D ਕਿੰਨਾ? 7। 7 ਸਾਂਝਾ ਬਾਹਰ ਆ ਗਿਆ, ਬ੍ਰੈਕਟ ਪਾ ਕੇ ਵਰਗਮੂਲ 3 ਜਮਾ 1 ਸਾਡਾ ਜਵਾਬ ਆ ਗਿਆ। ਇਸ ਤਰ੍ਹਾਂ ਟਾਵਰ ਦੀ ਉਚਾਈ 7 ਬ੍ਰੈਕਟ 'ਚ ਵਰਗਮੂਲ 3 ਜਮਾ 1 ਮੀਟਰ ਹੈ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਸਵਾਲ 11ਵਾਂ ਤੇ 12ਵਾਂ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।